ਦੂਜੀ, ਓਨੇ ਸਮੇਂ ਦੇ ਵਿੱਚ ਅਸੀਂ ਆਪਦੇ ਪੰਜਾਬ ਨੂੰ ਉਸ ਪਾਸੇ ਲੈ ਜਾਈਏ, ਆਪਣੀ ਖੇਤੀ ਨੂੰ ਮਸ਼ੀਨੀਕਰਨ ਹੋ ਜੇ, ਆਪਣੀ ਇੰਡਸਟਰੀ ਦਾ ਮਸ਼ੀਨੀਕਰਨ ਹੋ ਜੇ, ਤਾਂ ਕਿ ਆਪਾਂ ਨੂੰ ਜਿਹੜਾ ਹੈਗਾ ਲੋੜ ਹੀ ਨਾ ਪਵੇ ਬਾਹਰਲੀ ਲੇਬਰ ਦੀ। ਇੱਥੇ ਮੇਰੇ ਇੱਥੋਂ ਪਿੰਡ ਦੇ ਮਜ਼ਦੂਰ ਭਰਾ ਵੀ ਬੈਠੇ ਆ, ਉਹਨਾਂ ਨੂੰ ਮੈਂ ਇਹ ਨਹੀਂ ਚਾਹੁੰਦਾ ਵੀ ਉਹ ਕਹਿਣਗੇ ਵੀ ਸਾਡਾ ਰੁਜ਼ਗਾਰ ਮਾਰਦੇ। ਨਹੀਂ, ਮੈਂ ਨਾ ਵੀ ਸਾਡੇ ਜਿਹੜੇ ਮਜ਼ਦੂਰ ਭਰਾ ਉਹ ਸਾਡੀਆਂ ਮਸ਼ੀਨਾਂ ਤਾਂ ਚਲਾਉਣ, ਉਹ ਫੈਕਟਰੀਆਂ ਦੇ ਵਿੱਚ ਠੇਕੇਦਾਰ ਹੋਣ, ਲੇਬਰ ਲੈ ਕੇ ਆਉਣ, ਨਾ ਕਿ ਉਹ ਜਿਹੋ ਜਿਹੀਆਂ ਕੰਡੀਸ਼ਨਾਂ ਦੇ ਵਿੱਚ ਕੰਮ ਕਰਵਾਇਆ ਜਾਂਦਾ ਉਹਨਾਂ 'ਚ ਕਰਨ। ਆਪਾਂ ਨੂੰ ਇਹੋ ਜਿਹਾ ਪੰਜਾਬ ਸਿਰਜਣਾ ਪਊ ਵੀ ਉਹਨਾਂ ਨੂੰ ਵਧੀਆ ਰੁਜ਼ਗਾਰ ਮਿਲੇ, ਚੰਗੀ ਜਿਹੜੀ ਆ ਉਹਨਾਂ ਦੀ ਦਿਹਾੜੀ ਚੰਗੀ ਬਣੇ, ਉਹਨਾਂ ਨੂੰ ਜਿਹੜਾ ਉਹਨਾਂ ਦਾ ਬਣਦਾ ਹੱਕ ਮਿਲੇ। ਕਿਉਂਕਿ ਜਿਹੜਾ ਬੰਦਾ ਮਸ਼ੀਨਰੀ ਚਲਾਉਂਦਾ, ਤੁਸੀਂ ਦੇਖਿਆ ਕੰਬਾਈਨਾਂ ਚਲਾਉਂਦੇ ਆ ਜਾਂ ਹੋਰ ਚਲਾਉਂਦੇ ਆ, ਉਹ ਬਾਕੀਆਂ ਨਾਲੋਂ ਬਿਹਤਰ ਜ਼ਿੰਦਗੀ ਜਿਹੜੀ ਜਿਉਂਦੇ ਆ। ਸੋ ਉਹ ਪਾਸੇ ਸਾਰੇ ਲਿਜਾਣ ਨੂੰ ਆਪਾਂ ਨੂੰ ਜਿਹੜੀ ਆ ਰਾਜਨੀਤੀ ਵੀ ਆਪਣੀ ਖੜ੍ਹੀ ਕਰਨੀ ਪੈਣੀ।